ਸਾਡੇ ਨਸ਼ਾ ਵਿਰੋਧ ਕਾਰਵਾਈ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ ਜਿਹੜਾ ਜੁੱਧ ਨਸ਼ਾ ਵਿਰੋਧ ਮਿਸ਼ਨ ਚਲਾਇਆ ਜਾ ਰਿਹਾ ਉਹਦੇ ਤਹਿਤ ਜਿਹੜਾ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਅਤੇ ਸਾਡੇ ਐਸਪੀਡੀ ਸਾਹਿਬ ਸਰਦਾਰ ਪ੍ਰਭਜੋਤ ਸਿੰਘ ਬਰਕਜੀਵ ਵੱਲੋਂ ਜੋ ਦਿਹਨ ਦੇ ਦਿੱਤੇ ਗਏ ਹਨ ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸਾਡੇ ਮੁਖ ਅਫਸਰ ਥਾਣਾ ਸਬ ਇੰਸਪੈਕਟਰ ਰਣਜੀਤ ਸਿੰਘ ਜੀ ਦੀ ਟੀਮ ਵੱਲੋਂ ਕੱਲ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਇਹਨਾਂ ਦੀ ਟੀਮ ਦੇ ਸਬ ਇੰਸਪੈਕਟਰ ਹਰਪਾਲ ਸਿੰਘ ਵੱਲੋਂ ਦੌਰਾਨੇ ਗਸ਼ਤ ਸਮੇਤ ਪੁਲਿਸ ਪਾਰਟੀ ਜਦੋਂ ਇਹ ਬਾਗੜੀਆਂ ਤੋਂ ਬੋਪਾ ਰਾਏ ਨੂੰ ਡ੍ਰੀਨ ਦੇ ਕੱਚੇ ਰਸਤੇ ਰਾਹੀਂ ਜਾ ਰਹੇ ਸੀ ਤਾਂ ਉੱਥੋਂ ਦੋ ਜਿਹੜੇ ਹੈਗੇ ਨੌਜਵਾਨ ਜਗਨਦੀਪ ਸਿੰਘ ਇਲਿਸ ਗਾਲੋ son of ਜਗਿੰਦਰ ਸਿੰਘ ਵਾਸੀ ਬਾਗੜੀਆਂ ਗੌਰਵ ਇਲਿਸ ਵੰਸ਼ son of ਜਰਨੈਲ ਸਿੰਘ ਵਾਸੀ ਬਾਗੜੀਆਂ ਨੂੰ ਸ਼ਕਤੀ ਵਿਨਾ ਦੇ ਕਾਬੂ ਕੀਤਾ ਅਤੇ ਚੈਕਿੰਗ ਦੌਰਾਨ ਉਹਨਾਂ ਪਾਸੋਂ 11 ਗ੍ਰਾਮ ਹੈਰੋਇਨ ਔਰ 50 ਨਿਸ਼ਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਹੋਈਆਂ ਤੇ ਇਹ ਜਿਹੜੀ ਬਰਾਮਦਗੀ ਹੋਣ ਤੇ ਮੁਕੱਦਮਾ ਨੰਬਰ 49 ਅਧੀਨ ਤਰ੍ਹਾਂ 21 ਅਵਲੀਕ 22 685 ਐਨਡੀਪੀਐਸ ਅਖਤ ਹੈ ਤਹਿ ਦਰਜ ਕੀਤਾ ਗਿਆ ਤੇ ਜਿਨ੍ਹਾਂ ਨੂੰ ਅੱਜ ਜਿਹੜੀ ਹੈਗੀ ਹੈ ਪੁਲਿਸ ਰਸ ਖਤਮ ਹੋਣ ਤੇ ਪੇਸ਼ ਅਦਾਲਤ ਕੀਤਾ ਜਾਵੇਗਾ ਅਤੇ ਜਿੰਨਾ ਤੋਂ ਡੂੰਘਾਈ ਨਾਲ ਪੁਸ਼ਟੀ ਕੀਤੀ ਜਾਵੇਗੀ ਕਿ ਇਹ ਜਿਹੜੀ ਹਿਰੋਇਨ ਆ ਔਰ ਇਹ ਨਸ਼ੀਲੀਆਂ ਗੋਲੀਆਂ ਕਿੱਥੋਂ ਲੈ ਕੇ ਆਏ ਸੀ ਔਰ ਅੱਗੇ ਇਹਨਾਂ ਨੇ ਕਿੱਥੇ-ਕਿੱਥੇ ਸਪਲਾਈ ਕਰੇ ਜੋ ਸਾਡੇ ਨਸ਼ਾ ਵਿਰੋਧ ਕਾਰਵਾਈ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ ਜਿਹੜਾ ਜੁਧ ਨਸ਼ਾ ਵਿਰੋਧ ਮਿਸ਼ਨ ਚਲਾਇਆ ਜਾ ਰਿਹਾ ਉਹਦੇ ਤਹਿਤ ਜਿਹੜਾ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਅਤੇ ਸਾਡੇ ਐਸਪੀਡੀ ਸਾਹਿਬ ਸਰਦਾਰ ਪ੍ਰਭਜੋਤ ਸਿੰਘ ਬਰਕਜੀਵ ਵੱਲੋਂ ਜੋ ਦਿਹਨ ਦੇ ਦਿੱਤੇ ਗਏ ਹਨ ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸਾਡੇ ਮੁਖ ਅਫਸਰ ਥਾਣਾ ਸਬ ਇੰਸਪੈਕਟਰ ਰਣਜੀਤ ਸਿੰਘ ਜੀ ਦੀ ਵਲੋਂ ਕੱਲ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਇਹਨਾਂ ਦੀ ਟੀਮ ਦੇ ਸਬ ਇੰਸਪੈਕਟਰ ਹਰਪਾਲ ਸਿੰਘ ਵੱਲੋਂ ਦੌਰਾਨੇ ਗਸ਼ਤ ਸਮੇਤ ਪੁਲਿਸ ਪਾਰਟੀ ਜਦੋਂ ਇਹ ਬਾਗੜੀਆਂ ਤੋਂ ਬੋਪਾ ਰਾਏ ਨੂੰ ਡਰੇਨ ਦੇ ਕੱਚੇ ਰਸਤੇ ਰਾਹੀਂ ਜਾ ਰਹੇ ਸੀ ਤਾਂ ਉੱਥੋਂ ਦੋ ਜਿਹੜੇ ਹੈਗੇ ਨੌਜਵਾਨ ਜਗਨਦੀਪ ਸਿੰਘ ਇਲਿਸ ਗਾਲੋ son of ਜਗਿੰਦਰ ਸਿੰਘ ਵਾਸੀ ਬਾਗੜੀਆਂ ਗੌਰਵ ਇਲਿਸ ਵੰਸ਼ son of ਜਰਨੈਲ ਸਿੰਘ ਵਾਸੀ ਬਾਗੜੀਆਂ ਨੂੰ ਸ਼ਕਤੀ ਬਿਨਾਂ ਦੇ ਕਾਬੂ ਕੀਤਾ ਅਤੇ 체కింగ్ ਦੌਰਾਨ ਉਹਨਾਂ ਪਾਸੋਂ 11 ਗ੍ਰਾਮ ਹਿਰੋਇਨ ਔਰ 50 ਨਿਸ਼ਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਹੋਈਆਂ ਤੇ ਇਹ ਜਿਹੜੀ ਬਰਾਮਦਗੀ ਹੋਣ ਤੇ ਮੁਕੱਦਮਾ ਨੰਬਰ 49 ਅਧੀਨ ਤਰਾ 21 ਪਬਲਿਕ 22 685 ਐਨਡੀਪੀਐਸ ਅਖਤ ਹੈ ਤਹਿ ਦਰਜ ਕੀਤਾ ਗਿਆ ਤੇ ਜਿਨ੍ਹਾਂ ਨੂੰ ਅੱਜ ਜਿਹੜੀ ਹੈਗੀ ਹੈ ਪੁਲਿਸ ਰਸਤ ਖਤਮ ਹੋਣ ਤੇ ਪੇਸ਼ ਅਦਾਲਤ ਕੀਤਾ ਜਾਵੇਗਾ ਅਤੇ ਜਿੰਨਾ ਤੋਂ ਡੂੰਘਾਈ ਨਾਲ ਪੁਸ਼ਟੀ ਕੀਤੀ ਜਾਵੇਗੀ ਕਿ ਇਹ ਜਿਹੜੀ ਹਿਰੋਇਨ ਆ ਔਰ ਇਹ ਨਸ਼ੀਲੀਆਂ ਗੋਲੀਆਂ ਕਿੱਥੋਂ ਲੈ ਕੇ ਆਏ ਸੀ ਔਰ ਅੱਗੇ ਇਹਨਾਂ ਨੇ ਕਿੱਥੇ-ਕਿੱਥੇ ਸਪਲਾਈ ਕਰੇ ਜੋ ਸਾਡੇ ਨਸ਼ਾ ਵਿਰੋਧ ਕਾਰਵਾਈ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ ਜਿਹੜਾ ਜੁਧ ਨਸ਼ਾ ਵਿਰੋਧ ਮਿਸ਼ਨ ਚਲਾਇਆ ਜਾ ਰਿਹਾ ਉਹਦੇ ਤਹਿਤ ਜਿਹੜਾ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਆਈਪੀਐਸ ਅਤੇ ਸਾਡੇ ਐਸਪੀਡੀ ਸਾਹਿਬ ਸਰਦਾਰ ਪ੍ਰਭਜੋਤ ਸਿੰਘ ਬਿਰਕ ਜੀ ਵੱਲੋਂ ਜੋ ਦਿਹਨ ਦੇ ਦਿੱਤੇ ਗਏ ਹਨ ਉਹਦੇ ਤਹਿਤ ਕਾਰਵਾਈ ਕਰਦੇ ਹੋਏ ਸਾਡੇ ਮੁਖ ਅਫਸਰ ਥਾਣਾ ਸਬ ਇੰਸਪੈਕਟਰ ਰਣਜੀਤ ਸਿੰਘ ਜੀ ਦੀ ਵਲੋਂ ਕੱਲ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਇਹਨਾਂ ਦੀ ਟੀਮ ਦੇ ਸਬ ਇੰਸਪੈਕਟਰ ਹਰਪਾਲ ਸਿੰਘ ਵੱਲੋਂ ਦੌਰਾਨੇ ਗਸ਼ਤ ਸਵੇਤ ਪੁਲਿਸ ਪਾਰਟੀ ਜਦੋਂ ਇਹ ਬਾਗੜੀਆਂ ਤੋਂ ਬੋਪਾ ਰਾਏ ਨੂੰ ਡ੍ਰੀਨ ਦੇ ਕੱਚੇ ਰਸਤੇ ਰਾਹੀਂ ਜਾ ਰਹੇ ਸੀ ਤਾਂ ਉੱਥੋਂ ਦੋ ਜਿਹੜੇ ਹੈਗੇ ਨੌਜਵਾਨ ਜਗਨਦੀਪ ਸਿੰਘ ਇਲਿਸ ਗਾਲੋ son of ਜਗਿੰਦਰ ਸਿੰਘ ਵਾਸੀ ਬਾਗੜੀਆਂ ਗੌਰਵ ਇਲਿਸ ਵੰਸ਼ son of ਜਰਨੈਲ ਸਿੰਘ ਵਾਸੀ ਬਾਗੜੀਆਂ ਨੂੰ ਸ਼ਕਤੀ ਵਿਨਾ ਦੇ ਕਾਬੂ ਕੀਤਾ ਅਤੇ 체కింగ్ ਦੌਰਾਨ ਉਹਨਾਂ ਪਾਸੋਂ 11 ਗ੍ਰਾਮ ਹਿਰੋਇਨ ਔਰ 50 ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਹੋਈਆਂ ਤੇ ਇਹ ਜਿਹੜੀ ਬਰਾਮਦਗੀ ਹੋਣ ਤੇ ਮੁਕੱਦਮਾ ਨੰਬਰ 49 ਅਧੀਨ ਤਾ 21 ਪਬਲਿਕ 22 685 ਐਨਡੀਪੀਐਸਕਟਾ ਤਹਿ ਦਰਜ ਕੀਤਾ ਗਿਆ ਤੇ ਜਿਨ੍ਹਾਂ ਨੂੰ ਅੱਜ ਜਿਹੜੀ ਹੈਗੀ ਹੈ ਪੁਲਿਸ ਰਸਤ ਖਤਮ ਹੋਣ ਤੇ ਪੇਸ਼ ਅਦਾਲਤ ਕੀਤਾ ਜਾਵੇਗਾ ਅਤੇ ਜਿਨ੍ਹਾਂ ਤੋਂ ਦੁਗਾਈ ਨਾਲ ਪੁੱਛਿਸ਼ ਕੀਤੀ ਜਾਵੇਗੀ ਕਿ ਇਹ ਜਿਹੜੀ ਹਿਰੋਇਨ ਆ ਔਰ ਇਹ ਨਸ਼ੀਲੀਆਂ ਗੋਲੀਆਂ ਕਿੱਥੋਂ ਲੈ ਕੇ ਆਏ ਸੀ ਔਰ ਅੱਗੇ ਇਹਨਾਂ ਨੇ ਕਿੱਥੇ-ਕਿੱਥੇ ਸਪਲਾਈ